ਮੈਂ ਕਾਫੀ ਸਾਲਾਂ ਤੋਂ ਆਜ਼ਾਦ ਟੀਵੀ ਨੂੰ ਦਿੱਲੀ ਵਿੱਚ ਬੈਠ ਕੇ ਦੇਖਦਾ ਹਾਂ ਤੇ ਮੈਨੂੰ ਇਹਦਾ ਜਿਹੜਾ ਕੰਟੈਂਟ ਹੁੰਦਾ ਆ, ਉਹ ਕਾਫੀ ਸੂਝਵਾਨ ਲੱਗਦਾ। ਇਹਨਾਂ ਦਾ ਇਹ ਬਹੁਤ ਇੱਕ ਵੱਡਾ ਉਪਰਾਲਾ ਹੈ ਕਿ ਲੰਡਨ ਵਿੱਚ ਬੈਠ ਕੇ ਜਾਂ ਦੂਰ ਦਰੇਸ਼ ਬੈਠ ਕੇ ਇਹ ਸਾਡੇ ਲੋਕਲ ਖਬਰਾਂ ਜਿਹੜੀਆਂ ਪੰਜਾਬ ਦੀਆਂ ਹੁੰਦੀਆਂ ਨੇ, ਉਹਨਾਂ ਜਿਹੜੀਆਂ ਕਿ ਬਹੁਤ ਜ਼ਰੂਰੀ ਹੁੰਦੀਆਂ ਨੇ, ਉਹਨਾਂ ਨੂੰ ਇਹ ਆਜ਼ਾਦ ਟੀਵੀ ਕਾਫੀ ਹੱਦ ਤੱਕ ਕਵਰ ਕਰਦੇ ਨੇ। ਕਈ ਮੁੱਦੇ ਇੱਦਾਂ ਦੇ ਇਹ ਉਠਾਉਂਦੇ ਨੇ ਜਿਹੜੇ ਕਿ ਹਿੰਦੁਸਤਾਨ ਦੇ ਵਿੱਚ ਔਰ ਜਾਂ ਪੰਜਾਬ ਦੇ ਵਿੱਚ ਕਾਸਟ ਕਰਕੇ ਉਹਨਾਂ ਨੂੰ ਉਹ ਅਪਰਾਧ ਹੀ ਨਹੀਂ ਸਮਝਿਆ ਜਾਂਦਾ ਜਾਂ ਅਪਰਾਧ ਹੀ ਨਹੀਂ ਮੰਨਿਆ ਜਾਂਦਾ। ਇਹ ਬਹੁਤ ਇੱਕ ਅੱਛਾ ਉਪਰਾਲਾ ਹੈ। ਮੈਂ ਆਜ਼ਾਦ ਟੀਵੀ ਦੇ ਚੇਅਰਮੈਨ ਰਮੇਸ਼ ਕਲੇਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਉਹਨਾਂ ਦਾ ਇਹ 1 ਮਿਲੀਅਨ ਵਿਊਅਰ ਹੋ ਗਿਆ ਤੇ ਮੈਂ ਇਹਨਾਂ ਦੇ ਭਵਿੱਖ ਵਾਸਤੇ ਵੀ ਇਹ ਦੁਆ ਕਰਦਾ ਕਿ ਇਹਨਾਂ ਦਾ ਜਿਹੜਾ ਆਜ਼ਾਦ ਟੀਵੀ ਚੈਨਲ ਹੈ, ਦਿਨ ਦੁੱਗਣਾ ਤੇ ਰਾਤ ਚੌਗੁਣੀ ਤਰੱਕੀ ਕਰੇ। ਜੈ ਭੀਮ, ਜੈ ਭਾਰਤ।